ਰਾਜਾ ਸਾਹਿਬ ਨੂੰ ਇਹ ਗੱਲ ਦੱਸਣਾ ਚਾਹੁੰਦਾ, ਰਾਜਾ ਜੀ, ਤੁਸੀਂ ਉਸ ਦਿਨ ਦੇ ਕਿੱਥੇ ਸੀ? ਜਿਸ ਦਿਨ ਦਾ ਉੱਥੇ ਨਰੇਸ਼ ਯਾਦਵ ਨੂੰ ਬੇਅਦਬੀ ਦੋਸ਼ੀ ਕਰਾਰ ਦਿੱਤਾ ਗਿਆ, ਉਸ ਦਿਨ ਤੋਂ ਬਾਅਦ ਤਾਂ ਤੁਹਾਡੀ ਆਵਾਜ਼ ਤੱਕ ਨਹੀਂ ਨਿਕਲੀ। ਸਾਡੇ ਇੱਥੋਂ ਦੇ ਵਿਧਾਇਕ ਜਨਾਬ ਜਮੀਲੁਰ ਰਹਿਮਾਨ ਸਾਹਿਬ, ਹੁਣ ਤੱਕ ਉਹਨਾਂ ਦੀ ਆਵਾਜ਼ ਨਹੀਂ ਨਿਕਲੀ, ਅੱਜ ਤੱਕ ਉਹਨਾਂ ਦੀ ਆਵਾਜ਼ ਨਹੀਂ ਨਿਕਲੀ ਕਿਸੇ ਦੀ ਵੀ ਇਸ ਬੇਅਦਬੀ ਨੂੰ ਲੈ ਕੇ।
ਨਹੀਂ, ਹਜੇ ਸਾਡੀ ਸੰਤੁਸ਼ਟੀ ਨਹੀਂ ਹੋਈ, ਕਿਉਂਕਿ ਜੋ ਸਾਡਾ ਮੰਗ ਸੀ, ਮੰਗ ਇਸ ਨੂੰ ਇਹ ਨਹੀਂ ਸੀ ਕਿ ਇਸ ਨੂੰ ਟਿਕਟ ਇਸ ਦਾ ਕੈਂਸਲ ਕੀਤਾ ਜਾਵੇ। ਸਾਡੀ ਮੰਗ ਇਹ ਸੀ ਕਿ ਇਸ ਨੂੰ ਪਾਰਟੀ ਤੋਂ ਨਿਲੰਬਿਤ ਕੀਤਾ ਜਾਵੇ, ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਇਆ ਜਾਵੇ। ਸਾਡੀ ਇਹ ਮੰਗ ਸੀ। ਅੱਜ ਵੀ ਸਾਡੀ ਇਹ ਮੰਗ ਹੈ, ਕੱਲ੍ਹ ਵੀ ਸਾਡੀ ਇਹ ਮੰਗ ਸੀ ਔਰ ਆਉਣ ਵਾਲੀ ਕੱਲ੍ਹ ਨੂੰ ਵੀ ਇਹੀ ਮੰਗ ਹੈ। ਜਦ ਤੱਕ ਪਾਰਟੀ ਇਸ ਨੂੰ ਬਾਹਰ ਦਾ ਰਸਤਾ ਨਹੀਂ ਦਿਖਾਉਂਦੀ, ਅਸੀਂ ਆਪਣੇ ਮੁਜ਼ਾਹਰੇ, ਧਰਨੇ ਜਾਰੀ ਰੱਖਾਂਗੇ।
Welcome to Recent Times. ਮੈਂ ਮਾਮੂਨ ਰਸ਼ੀਦ ਇੱਕ ਵਾਰ ਫੇਰ ਆਪ ਸਭ ਦਾ ਖੈਰ ਮਕਦਮ ਕਰਦਾ, ਆਪ ਨੂੰ welcome ਕਹਿੰਦਾ ਆਪਣੇ ਚੈਨਲ ਰੀਸੈਂਟ ਟਾਈਮ ਦੇ ਵਿੱਚ। ਅੱਜ ਮੇਰੇ ਨਾਲ ਖਾਸ ਮਹਿਮਾਨ ਸਾਡੇ ਬਿੱਟੂ ਚੌਹਾਨ ਸਾਹਿਬ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ, ਔਰ ਸ਼ਫੀਕ ਚੌਹਾਨ ਸਾਹਿਬ, ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਸਾਡੇ ਨਾਲ। ਆਪਾਂ ਜਿਸ ਟੌਪਿਕ ਤੇ ਗੱਲ ਕਰਨੀ, ਉਹ ਟੌਪਿਕ ਹੈ ਕੁਰਾਨ ਸ਼ਰੀਫ ਦੀ ਬੇਅਦਬੀ ਦਾ। 2016 ਦੇ ਵਿੱਚ malerkotla ਦੇ ਵਿੱਚ ਕੁਰਾਨ ਸ਼ਰੀਫ ਦੀ ਬੇਅਦਬੀ ਹੁੰਦੀ ਹੈ। ਉਸ ਤੋਂ ਬਾਅਦ ਦੋਸ਼ ਤੈਅ ਹੁੰਦੇ ਨੇ ਆਮ ਆਦਮੀ ਪਾਰਟੀ ਦੇ ਐਮਐਲਏ ਨਰੇਸ਼ ਯਾਦਵ ਦੇ ਉੱਪਰ, ਤੇ ਹੁਣ ਕਾਫੀ ਵਿਰੋਧ ਤੋਂ ਬਾਅਦ ਉਸ ਦਾ ਮਹਿਰੋਲੀ ਤੋਂ ਟਿਕਟ ਕੱਟ ਕੇ ਕਿਸੇ ਹੋਰ ਨੂੰ ਦਿੱਤਾ ਜਾਂਦਾ ਹੈ। ਇਹ ਵਿਰੋਧ ਕਰਨ ਵਾਲਿਆਂ ਦੇ ਵਿੱਚ ਸ਼ਫੀਕ ਚੌਹਾਨ ਸਾਹਿਬ ਔਰ ਬਿੱਟੂ ਚੌਹਾਨ ਸਾਹਿਬ ਔਰ ਇਹਨਾਂ ਦੀਆਂ ਪਾਰਟੀਆਂ ਮੁੱਖ ਸਨ। ਆਪਾਂ ਅੱਜ ਇਹਨਾਂ ਤੋਂ ਪੁੱਛਦੇ ਹਾਂ ਕਿ ਜਦੋਂ ਆਮ ਆਦਮੀ ਪਾਰਟੀ ਨੇ ਟਿਕਟ ਕੱਟ ਦਿੱਤਾ ਹੈ ਨਰੇਸ਼ ਯਾਦਵ ਦਾ, ਤਾਂ ਕੀ ਇਹ ਸੰਤੁਸ਼ਟ ਨੇ? ਇਹ ਲੱਗਦਾ ਹੈ ਕਿ ਇਹਨਾਂ ਦੇ ਜੋ ਪ੍ਰੋਟੈਸਟ ਕੀਤਾ ਇਹਨਾਂ ਨੇ, ਉਹਨੂੰ ਬੂਰ ਪਿਆ ਹੈ? ਆਓ ਆਪਾਂ ਸਭ ਤੋਂ ਪਹਿਲਾਂ welcome ਕਹੀਏ ਤੇ ਗੱਲਬਾਤ ਸ਼ੁਰੂ ਕਰਦੇ ਹਾਂ। ਚੱਲਦੇ ਹਾਂ ਸਭ ਤੋਂ ਪਹਿਲਾਂ ਆਪਾਂ ਸ਼ਫੀਕ ਚੌਹਾਨ ਸਾਹਿਬ ਦੇ ਕੋਲ, ਇਹਨਾਂ ਨੂੰ welcome ਕਹੀਏ। ਸ਼ਫੀਕ ਸਾਹਿਬ, ਸਭ ਤੋਂ ਪਹਿਲਾਂ welcome ਮੇਰੇ ਚੈਨਲ ਰੀਸੈਂਟ ਟਾਈਮ 'ਚ ਜੀ।
ਸ਼ੁਕਰੀਆ ਮਾਮੂਨ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੇ ਧੰਨਵਾਦ ਕਰਦੇ ਹਾਂ ਤੁਹਾਡਾ ਕਿ ਤੁਸੀਂ ਹਰ ਵਾਰ ਹਰ ਨਵੇਂ ਮੁੱਦੇ ਨੂੰ ਲੈ ਕੇ ਆਪਣੇ ਸਟੂਡੀਓ ਵਿੱਚ ਸਾਨੂੰ ਆਉਣ ਦਾ ਮੌਕਾ ਦਿੰਦੇ ਹੋ। ਅਸੀਂ ਵੀ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡਾ।
ਸ਼ੁਕਰੀਆ ਜੀ। ਆਪਾਂ ਬਿੱਟੂ ਚੌਹਾਨ ਸਾਹਿਬ ਨੂੰ ਵੀ ਇੱਕ ਵਾਰ welcome ਕਹਿ ਲਈਏ ਫਾਰਮਲੀ। ਚੌਹਾਨ ਸਾਹਿਬ, ਬਹੁਤ ਬਹੁਤ ਸ਼ੁਕਰੀਆ ਆਉਣ ਵਾਸਤੇ ਔਰ welcome ਕਹਿੰਦੇ ਆਪਣੇ ਚੈਨਲ 'ਚ ਤੁਹਾਨੂੰ।
ਧੰਨਵਾਦ ਜੀ, thank you. ਮੈਂ ਤੁਹਾਡਾ ਵੀ ਸ਼ੁਕਰੀਆ ਕਰਦਾ ਰਸ਼ੀਦ ਜੀ ਕਿ ਤੁਸੀਂ ਇਹੋ ਜਿਹੇ ਜਿਹੜੇ ਮੁੱਦੇ ਨੇ ਜੋ ਕਿ ਸਾਡੇ ਬਿਲਕੁਲ ਦਿਲਾਂ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਤੁਸੀਂ ਅੱਗੇ ਚੱਕ ਕੇ ਲੈ ਕੇ ਆਉਂਦੇ ਹੋ। ਮੈਂ ਧੰਨਵਾਦ ਤੁਹਾਡੀ ਰਿਪੋਰਟਿੰਗ ਦਾ ਕਰਦਾ। Thank you.
Thank you. ਆਪਾਂ ਗੱਲ ਸ਼ੁਰੂ ਕਰਦੇ ਹਾਂ, ਸ਼ਫੀਕ ਸਾਹਿਬ ਤੋਂ ਪੁੱਛਦੇ ਹਾਂ। ਸ਼ਫੀਕ ਸਾਹਿਬ ਡੇ 1 ਤੋਂ ਇਸ ਮੁੱਦੇ ਨੂੰ ਜਾਣਦੇ ਨੇ। ਅੱਜ ਜਦੋਂ ਟਿਕਟ ਕੱਟ ਗਿਆ ਨਰੇਸ਼ ਯਾਦਵ ਦਾ, ਤਾਂ ਉਸ ਮੁੱਦੇ ਦੇ ਉੱਪਰ ਇਹਨਾਂ ਦਾ ਕੀ ਕਹਿਣਾ? ਸ਼ਫੀਕ ਸਾਹਿਬ, ਕੀ ਕਹਿਣਾ ਜੀ? ਵਿਰੋਧ ਹੋਣ ਤੋਂ ਬਾਅਦ ਤੁਸੀਂ ਵੀ ਕੀਤਾ ਤੇ ਹੋਰ ਲੋਕਾਂ ਨੇ ਵੀ ਵਿਰੋਧ ਕੀਤਾ, ਪਾਰਟੀਆਂ ਨੇ ਵਿਰੋਧ ਕੀਤਾ, ਸਮਾਜ ਸੇਵੀਆਂ ਨੇ ਵਿਰੋਧ ਕੀਤਾ, ਤੇ ਅੱਜ ਐਟ the and ਇਹ ਖਬਰ ਆ ਗਈ ਕਿ ਉਹ ਟਿਕਟ ਕੱਟ ਕੇ ਕਿਸੇ ਹੋਰ ਨੂੰ ਦੇ ਦਿੱਤਾ ਗਿਆ। ਕੀ ਸੋਚਦੇ ਹੋ ਤੁਸੀਂ?
ਦੇਖੋ, ਠੀਕ ਹੈ, ਅਸੀਂ ਸਭ ਨੇ ਵਿਰੋਧ ਕੀਤਾ, ਸਾਰੀਆਂ ਪਾਰਟੀਆਂ ਨੇ ਵੀ ਵਿਰੋਧ ਕੀਤਾ, ਲੋਕਾਂ ਨੇ ਵਿਰੋਧ ਕੀਤਾ। ਟਿਕਟ ਕੱਟਣਾ ਨਾ ਕੱਟਣਾ ਕੋਈ ਮਾਇਨੇ ਨਹੀਂ ਰੱਖਦਾ। ਜਿਹੜਾ ਸਾਡਾ ਮਕਸਦ ਸੀ, ਮੇਨ ਮਕਸਦ ਸੀ ਕਿ ਨਰੇਸ਼ ਯਾਦਵ ਵਰਗੇ ਇਨਸਾਨ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾਇਆ ਜਾਣਾ ਚਾਹੀਦਾ ਸੀ। ਜੇ ਉਹਦਾ ਟਿਕਟ ਕੱਟਿਆ, ਟਿਕਟ ਪਾਰਟੀ ਨੇ ਨਹੀਂ ਉਹਦਾ ਟਿਕਟ ਕੱਟਿਆ। ਤੁਸੀਂ ਚੱਕੋ ਉਹਦੀਆਂ ਸਟੇਟਮੈਂਟਾਂ, ਚੱਕੋ ਉਹਦੀਆਂ ਰਿਕਾਰਡਿੰਗਾਂ ਸੁਣੋ। ਉਹਨੇ ਇਹ ਕਿਹਾ ਕਿ ਮੈਂ ਆਪਣੀ ਪਾਰਟੀ ਦਾ ਨੁਕਸਾਨ ਹੁੰਦਾ ਦੇਖ ਕੇ ਮੈਂ ਆਪਣਾ ਟਿਕਟ ਹੈ ਜਿਹੜਾ ਵੀ ਮੈਂ ਚੋਣ ਨਹੀਂ ਲੜ ਸਕਦਾ। ਉਹਨੇ ਖੁਦ ਇਹ ਗੱਲ ਮੰਨੀ ਹੈ, ਐਡਮਿਟ ਕੀਤੀ ਹੈ। ਮੇਰੇ ਕੋਲ ਰਿਕਾਰਡਿੰਗ ਹੈ, ਇੱਕ ਚੈਨਲ ਨੇ ਪਾਈ ਹੋਈ ਹੈ, ਜੋ ਨਰੇਸ਼ ਯਾਦਵ ਦੀ ਉਸ ਪੱਤਰਕਾਰ ਸਾਹਿਬ ਨਾਲ ਹੋ ਰਹੀ ਹੈ। ਉਹ ਕਹਿੰਦੇ ਵੀ ਮੈਂ ਆਪਣਾ ਟਿਕਟ, ਮੈਂ ਆਪਣੇ ਆਪ ਪਿੱਛੇ ਹਟਿਆ ਇਲੈਕਸ਼ਨ ਲੜਨ ਤੋਂ। It means party ਜੇ ਉਹਦਾ ਟਿਕਟ ਕੱਟਦੀ ਤਾਂ ਕਿਤੇ ਨਾ ਕਿਤੇ ਉਹਨੂੰ ਇਨਾਮ ਦੇ ਵਿੱਚ ਤਾਂ ਟਿਕਟ ਦਿੱਤਾ ਗਿਆ ਸੀ। ਪਾਰਟੀ ਦੀ ਇੰਟੈਂਸ਼ਨ ਤਾਂ ਕਲੀਅਰ ਹੋ ਗਈ ਨਾ ਕਿ ਬੇਅਦਬੀ ਕਰਾਉਣ ਦਾ ਦੋਸ਼ੀ ਤਾਂ ਉਹ ਸਾਬਤ ਹੋ ਚੁੱਕਿਆ। It means ਉਹ ਬੰਦਾ ਵੀ ਐਡਮਿਟ ਕਰ ਰਿਹਾ ਜਿਹੜਾ ਪਿੱਛੇ ਹਟ ਰਿਹਾ, ਉਹ ਵੀ ਐਡਮਿਟ ਕਰ ਗਿਆ। ਕੇਜਰੀਵਾਲ ਸਾਹਿਬ ਦੀ ਜਿਹੜੀ ਇੰਟੈਂਸ਼ਨ ਹੈ, ਉਹ ਆਰਐਸਐਸ ਦੀ ਪਾਰਟੀ ਹੈ, ਇਹ ਗੱਲ ਬਿਲਕੁਲ ਸਾਬਤ ਹੋ ਚੁੱਕੀ ਆ, ਕਲੀਅਰ ਹੋ ਗਈ। ਉਹਨੂੰ ਬਾਹਰ ਦਾ ਰਸਤਾ ਦਿਖਾਉਣਾ ਚਾਹੀਦਾ। ਜਿਸ ਵਕਤ ਉਹਨੂੰ ਅੱਜ ਪਾਰਟੀ ਦੇ ਵਿੱਚ ਉਹਨੇ ਟਿਕਟ ਨਾ ਲੜਨ ਤੋਂ ਐਲਾਨ ਕਰਤਾ, ਇਲੈਕਸ਼ਨ ਨਾ ਲੜਨ ਤੋਂ, ਤਾਂ ਅੱਜ ਮੈਂ ਤੁਹਾਨੂੰ ਦੱਸਣਾ ਚਾਹਣਾ ਕਿ ਸਾਕਬ ਅਲੀ ਰਾਜਾ ਜੀ ਬੈਠ ਗਏ ਆਪਣੇ ਦਫ਼ਤਰ ਦੇ ਵਿੱਚ ਹੀ, ਉਹਨਾਂ ਨੇ ਆਪਣੀ ਬਾਈਟ ਦਿੱਤੀ ਤੇ ਉਹਦੇ ਵਿੱਚ ਉਹ ਅੱਜ ਸਾਹਮਣੇ ਵੀ ਆ ਗਏ ਲੋਕਾਂ ਦੇ ਇਸ ਮੁੱਦੇ ਨੂੰ ਲੈ ਕੇ ਕਿ ਜੀ ਪਾਰਟੀ ਨੇ ਵਧੀਆ ਫੈਸਲਾ ਵਧੀਆ ਕਰ ਲਿਆ। ਰਾਜਾ ਸਾਹਿਬ ਨੂੰ ਇਹ ਗੱਲ ਦੱਸਣਾ ਚਾਹਣਾ, ਰਾਜਾ ਜੀ, ਤੁਸੀਂ ਉਸ ਦਿਨ ਦੇ ਕਿੱਥੇ ਸੀ ਜਿਸ ਦਿਨ ਦਾ ਉੱਥੇ ਨਰੇਸ਼ ਯਾਦਵ ਨੂੰ ਬੇਅਦਬੀ ਦੋਸ਼ੀ ਕਰਾਰ ਦਿੱਤਾ ਗਿਆ? ਉਸ ਦਿਨ ਤੋਂ ਬਾਅਦ ਤਾਂ ਤੁਹਾਡੀ ਆਵਾਜ਼ ਤੱਕ ਨਹੀਂ ਨਿਕਲੀ। ਸਾਡੇ ਇੱਥੋਂ ਦੇ ਵਿਧਾਇਕ ਜਨਾਬ ਜਮੀਲੁਰ ਰਹਿਮਾਨ ਸਾਹਿਬ, ਹੁਣ ਤੱਕ ਉਹਨਾਂ ਦੀ ਆਵਾਜ਼ ਨਹੀਂ ਨਿਕਲੀ। ਅੱਜ ਤੱਕ ਉਹਨਾਂ ਦੀ ਆਵਾਜ਼ ਨਹੀਂ ਨਿਕਲੀ ਕਿਸੇ ਦੀ ਵੀ ਇਸ ਬੇਅਦਬੀ ਨੂੰ ਲੈ ਕੇ। ਆਪਣੀ ਪਾਰਟੀ ਨੂੰ ਕਹਿੰਦੇ, ਵਿਰੋਧ ਜਤਾਉਂਦੇ ਕਿ ਇਹਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢੋ, ਲੈਟਰ ਲਿਖਦੇ, ਜੋ ਮਰਜ਼ੀ ਕਰਦੇ, ਪਰ ਲੇਕਿਨ ਇਹ ਤਾਂ ਮੁਸਲਮਾਨਾਂ ਦੀ ਨੁਮਾਇੰਦਗੀ ਕਰਨ ਵਾਲੇ ਸਾਡੇ ਜਿਹੜੇ ਲੀਡਰ ਹਨ, ਇਹਨਾਂ ਦਾ ਸਭ ਤੋਂ ਵੱਡੇ ਕਸੂਰਵਾਰ ਤਾਂ ਇਹ ਨੇ। ਸਾਡੇ ਅਸਲ ਸਾਡੇ ਮੁੱਖ ਦੋਸ਼ੀ ਇਹ ਵੀ ਨੇ। ਇੱਕ ਦੇਖੋ, ਅੰਮ੍ਰਿਤਸਰ ਤੋਂ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਜੀ, ਜਿਨ੍ਹਾਂ ਨੇ ਸਾਡੇ ਲਈ ਹੱਕ ਤੇ ਹਾਂ ਦਾ ਨਾਅਰਾ ਮਾਰਿਆ ਮੁਸਲਮਾਨਾਂ ਲਈ, ਆਪਣੀ ਪਾਰਟੀ ਦੇ ਖਿਲਾਫ ਉਹ ਬੰਦਾ ਖੜ੍ਹ ਗਿਆ, ਨਾ ਕਿ ਉਹ ਮੁਸਲਮਾਨ ਸੀ। ਇੱਕ ਗੈਰ ਮੁਸਲਿਮ ਬੰਦਾ ਸਾਡੇ ਹੱਕ 'ਚ, ਮੁਸਲਮਾਨਾਂ ਦੇ ਹੱਕ 'ਚ ਨਾ ਹਾਂ ਦਾ ਨਾਅਰਾ ਮਾਰਨ ਵਾਲਾ ਸਾਡੇ ਬਰਾਬਰ ਖੜ੍ਹ ਗਿਆ। ਇਹ ਤਾਂ ਸਾਡੇ ਆਪਣੇ ਨੁਮਾਇੰਦਗੇ ਦੇ, ਸਾਡੇ ਆਪਣੇ ਨੁਮਾਇੰਦੇ ਨੇ, ਇਹਨਾਂ ਨੂੰ ਨੁਮਾਇੰਦੇ ਬਣਾਇਆ, ਲੋਕਾਂ ਨੇ ਚੁਣਿਆ, ਵੋਟਾਂ ਦਿੱਤੀਆਂ ਇਹਨਾਂ ਨੂੰ, ਐਮਐਲਏ ਬਣਾਇਆ ਕਿ ਸਾਡੀ ਆਵਾਜ਼ ਬਣਨਗੇ, ਲੇਕਿਨ ਇਹ ਸਾਡੀ ਆਵਾਜ਼ ਬਣਨ ਦੀ ਬਜਾਏ ਸਾਡੀ ਆਵਾਜ਼ ਦਬਾਉਣ ਲੱਗ ਗਏ। ਇਹਨਾਂ ਨੇ ਸਾਡੀ ਆਵਾਜ਼ ਨੂੰ ਚੱਕਿਆ ਨਹੀਂ ਹੈ ਬਿਲਕੁਲ ਵੀ। ਅਸੀਂ ਤਾਂ ਇਹਨਾਂ ਨੂੰ ਤਾਂ ਮੰਨਦੇ ਕਿ ਹਾਂ ਵੀ ਇਹ ਆਪਣੀ ਪਾਰਟੀ ਦੇ ਵਿੱਚ ਰਹਿ ਕੇ ਆਪਣੀ ਪਾਰਟੀ ਦੇ ਵਿੱਚ ਵਿਰੋਧ ਕਰ ਰਹੇ ਨੇ ਉਸ ਲੀਡਰ ਦਾ ਜਿਹਨੇ ਬੇਅਦਬੀ ਕੀਤੀ ਹੈ।
ਅੱਛਾ ਸ਼ਫੀਕ ਸਾਹਿਬ, ਤੁਸੀਂ ਕਿਹਾ ਕਿ ਇਹਨਾਂ ਨੇ ਵਿਰੋਧ ਨਹੀਂ ਕੀਤਾ, ਕੋਈ ਸਾਹਮਣੇ ਨਹੀਂ ਆਇਆ, ਇਹ ਲੈਟਰ ਲਿਖਦੇ, ਹੋ ਸਕਦਾ ਇਹਨਾਂ ਨੇ ਲੈਟਰ ਲਿਖਿਆ ਹੋਵੇ ਜਾਂ ਆਪਣੀ ਪਾਰਟੀ ਨਾਲ ਗੱਲ ਕੀਤੀ ਹੋਵੇ ਉਹਨੂੰ ਐਕਸਪੈਲ ਕਰਨ ਦੀ, ਉਹਦਾ ਟਿਕਟ ਕੱਟਣ ਦੀ, ਨਰੇਸ਼ ਯਾਦਵ ਦਾ, ਉੱਪਰ ਹਾਈ ਕਮਾਂਡ ਨਾਲ ਗੱਲ ਕੀਤੀ ਹੋਵੇ। ਇਸ ਗੱਲ ਨੂੰ ਹੋ ਸਕਦਾ ਜ਼ਾਹਰ ਨਾ ਹੋਵੇ, ਲੇਕਿਨ ਇਹਨਾਂ ਨੇ ਲੈਟਰ ਵਗੈਰਾ ਲਿਖੇ ਹੋਣ।
ਸਰ, ਇਹਨਾਂ 'ਚ ਇੰਨੀ ਜਾਨ ਕਿੱਥੇ ਆ? ਇਹਨਾਂ ਦੀਆਂ ਲੱਤਾਂ ਨਹੀਂ ਵਜ਼ਨ ਝੱਲਦੀਆਂ ਜੇ ਲੈਟਰ ਲਿਖ ਸਕਣ ਇਹ। ਇਹਨਾਂ 'ਚ ਇੰਨੀ ਕਾਬਲੀਅਤ ਵੀ ਹੈ ਨਹੀਂ ਕਿ ਇਹ ਆਪਣੀ ਪਾਰਟੀ ਨੂੰ ਲੈਟਰ ਲਿਖ ਦੇਣ। ਇਹਨਾਂ ਨੂੰ ਅਗਰ ਪਿਆਰੀਆਂ ਤਾਂ ਆਪਣੀਆਂ ਕੁਰਸੀਆਂ ਪਿਆਰੀਆਂ ਸਭ ਤੋਂ ਅੱਗੇ। ਇਹਨਾਂ ਨੂੰ ਆਪਣੀਆਂ ਕੁਰਸੀਆਂ ਤੋਂ ਇਲਾਵਾ ਕੱਖ ਨਹੀਂ, ਕੁਛ ਨਹੀਂ। ਇਹਨਾਂ ਦੇ ਸਾਡੇ ਲੋਕਾਂ ਦੇ ਜ਼ਮੀਰ ਮਰ ਚੁੱਕੇ ਨੇ। ਅਸੀਂ ਕਿੱਥੇ ਖੜ੍ਹੇ ਹਾਂ ਅੱਜ? ਇਹਨਾਂ ਨੇ ਆਵਾਜ਼ ਚੱਕਣੀ ਹੁੰਦੀ ਉਸ ਦਿਨ ਤੇ ਚੱਕਦੇ, ਜੇ ਲੈਟਰ ਲਿਖਣ, ਲੈਟਰ ਨਹੀਂ ਲਿਖਦੇ। ਇਹਨਾਂ ਨੂੰ ਇਹ ਹੈ, ਵਿਧਾਇਕ ਸਾਹਿਬ ਨੂੰ ਤਾਂ ਇਹ ਡਰ ਹੈ ਕਿ ਕਿਤੇ ਮੇਰੇ ਉੱਤੇ ਮੇਰੀਆਂ ਪਾਵਰਾਂ ਨਾ ਵਿਡਰਾ ਕਰ ਲੈਣ। ਐਮਐਲਏ ਸਾਹਿਬ, ਤੁਹਾਡੀ ਪਾਵਰ ਕੋਈ ਨਹੀਂ ਖੋਹ ਸਕਦਾ। ਤੁਸੀਂ 5 ਸਾਲ ਲਈ ਲੋਕਾਂ ਨੇ ਸਾਨੇ ਤੁਹਾਨੂੰ ਐਮਐਲਏ ਚੁਣਿਆ ਲੋਕਾਂ ਨੇ ਸਾਡੀ ਆਵਾਜ਼ ਬਣਨ ਵਾਸਤੇ। ਤੁਹਾਡੀ ਕੋਈ ਕੁਰਸੀ ਕਿਤੇ ਨਹੀਂ ਚੱਲੀ ਦੀ। ਇਹਨਾਂ ਨੂੰ ਇਹ ਡਰ ਪੈ ਗਿਆ ਕਿ ਸਾਡਾ ਕਿਤੇ ਮੇਰੇ ਹਲਕੇ ਦੇ ਵਿੱਚ ਹਲਕਾ ਇੰਚਾਰਜ ਲਾ ਕੇ ਮੇਰੇ ਤੋਂ ਪਾਵਰਾਂ ਨਾ ਵਿਡਰਾ ਕਰ ਲੈਣ ਜਿਹੜੀਆਂ ਐਮਐਲਏ ਦੀਆਂ ਹੁੰਦੀਆਂ। ਤੇ ਸਾਕਬ ਅਲੀ ਰਾਜਾ ਜੀ ਨੂੰ ਆਪਣੀ ਕੁਰਸੀ ਪਿਆਰੀ ਹੈ, ਉਹ ਆਪਣੇ ਚੇਅਰਮੈਨ, ਉਹਨਾਂ ਨੂੰ ਇਹ ਹੈ ਵੀ ਕਿ ਡਰ ਕਿ ਨਾ ਤਾਂ ਮੇਰੇ ਤੋਂ ਜ਼ਿਲ੍ਹਾ ਪ੍ਰਧਾਨਗੀ ਨਾ ਲੈ ਲੈਣ ਤੇ ਮੇਰਾ ਇਹ ਜਿਹੜਾ ਹੈਗਾ ਮੈਂ ਇਹਦਾ ਜੋ ਚੇਅਰਮੈਨ ਲਾਏ ਨੇ ਇਹਦੇ ਆਪਣੇ ਪਲਾਨਿੰਗ ਬੋਰਡ ਦੇ, ਕਿਤੇ ਉਹ ਕੁਰਸੀ ਨਾ ਮੇਰੇ ਤੋਂ ਖੋਹ ਲੈਣ।
ਜੀ ਸ਼ਫੀਕ ਸਾਹਿਬ, ਚਲੋ ਇੱਕ ਵਾਰ ਗੱਲ ਕਰਦੇ ਹਾਂ। ਸ਼ਫੀਕ ਸਾਹਿਬ ਨੇ ਆਪਣੀ ਜੋ ਗੱਲ ਹੈ, ਗੱਲ ਰੱਖੀ ਹੈ ਔਰ ਇਹਨਾਂ ਦਾ ਜੋ ਰੋਸ ਹੈ, ਇਹਨਾਂ ਦਾ ਰੋਸ malerkotla ਦੀ ਲੀਡਰਸ਼ਿਪ ਦੇ ਨਾਲ ਵੀ ਹੈ ਔਰ ਇਹਨਾਂ ਦੇ ਮੁਤਾਬਕ ਹੁਣ ਤੱਕ ਕਿ ਕੋਈ ਵੀ ਕਿਸੇ ਵੀ ਬੰਦੇ ਦੀ, ਕਿਸੇ ਵੀ ਆਮ ਆਦਮੀ ਪਾਰਟੀ ਦੇ ਨੇਤਾ ਦੀ ਸਟੇਟਮੈਂਟ ਨਹੀਂ ਆਈ, ਕਿਸੇ ਵੀ ਮੁਸਲਿਮ ਨੇਤਾ ਦੀ, ਕਿ ਹਾਂ, ਕੁਰਾਨ ਸ਼ਰੀਫ ਦੀ ਬੇਅਦਬੀ ਕਰਨ ਵਾਲੇ ਨੂੰ ਅਗਰ ਦੋਸ਼ ਤੈਅ ਕਰਕੇ ਅਦਾਲਤ ਨੇ ਸਜ਼ਾ ਸੁਣਾ ਦਿੱਤੀ ਤੇ ਉਸ ਤੋਂ ਬਾਅਦ ਆਪਣੀ ਪਾਰਟੀ ਨੂੰ ਕੋਈ ਲੈਟਰ ਲਿਖਿਆ ਹੁੰਦਾ ਜਾਂ ਕੋਈ ਸਟੇਟਮੈਂਟ ਦਿੱਤੀ ਹੁੰਦੀ। ਹੁਣ ਇਹਨਾਂ ਦੇ ਮੁਤਾਬਕ ਕਿਸੇ ਦੀ ਹੁਣ ਤੱਕ ਕੋਈ ਸਟੇਟਮੈਂਟ ਨਹੀਂ ਆਈ ਔਰ ਅੱਜ ਜੋ ਕਹਿੰਦੇ ਨੇ ਇੱਕ ਆਮ ਆਦਮੀ ਪਾਰਟੀ ਦਾ ਨੇਤਾ ਸਾਹਮਣੇ ਆਉਂਦਾ ਹੈ ਤੇ ਉਹ ਗੱਲ ਕਰਦੇ ਇਸ ਮੁੱਦੇ ਦੇ ਉੱਪਰ। ਆਓ, ਬਿੱਟੂ ਚੌਹਾਨ ਸਾਹਿਬ ਸਾਡੇ ਨਾਲ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ, ਆਪਾਂ ਇਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ ਔਰ ਪੁੱਛਦੇ ਹਾਂ। ਬਿੱਟੂ ਸਾਹਿਬ, ਤੁਸੀਂ ਕੀ ਸੋਚਦੇ ਹੋ ਇਸ ਮੁੱਦੇ ਦੇ ਉੱਪਰ? ਕੀ ਨਰੇਸ਼ ਯਾਦਵ ਦਾ ਟਿਕਟ ਕੱਟਣਾ ਤੁਸੀਂ ਕਾਫੀ ਸਮਝਦੇ ਹੋ ਕਿ ਆਮ ਆਦਮੀ ਪਾਰਟੀ ਨੇ ਮੁਸਲਮਾਨਾਂ ਦੇ ਸੈਂਟੀਮੈਂਟਸ ਨੂੰ ਦੇਖਦੇ ਹੋਏ ਜੋ ਟਿਕਟ ਕੱਟਿਆ ਹੈ, ਇਹਨੂੰ ਜਾਇਜ਼ ਮੰਨਦੇ ਹੋ?
ਇਹ ਤਾਂ ਨਾ ਜਿਹੜਾ ਹੁਣ ਨਰੇਸ਼ ਯਾਦਵ ਹੈ, ਇਹ ਖੁਦ ਆਪਣੇ ਆਪ ਨੂੰ ਬਚਾਉਣ ਦੇ ਲਈ ਇਹਨੇ ਵਿਡਰਾ ਕੀਤਾ ਹੈ ਔਰ ਇੱਥੋਂ ਇਹ ਸਾਬਤ ਵੀ ਹੋ ਗਿਆ ਕਿ ਵਾਕਈ ਹੀ ਇਹ ਮੁਜਰਿਮ ਹੈ। ਇਹਦੀ ਨਰੇਸ਼ ਯਾਦਵ ਨੇ ਜਿਹੜਾ ਗੰਦਾ ਕੰਮ ਕੀਤਾ ਹੈ, ਨੀਚ ਹਰਕਤ ਕੀਤੀ ਹੈ ਬੇਅਦਬੀ ਵਾਲੀ, ਔਰ ਉਸ ਨੂੰ ਹੁਣ ਮਾਨਯੋਗ ਕੋਰਟ ਨੇ ਤਾਂ ਪਹਿਲਾਂ ਹੀ ਸਜ਼ਾ ਦੇ ਕੇ ਕਰ ਦਿੱਤਾ ਸੀ। ਜਿਹੜਾ ਹੁਣ ਇਸ ਨੇ ਵਿਡਰਾ ਕੀਤਾ ਹੈ, ਉਹਦੇ ਵਿੱਚ ਹੁਣ ਇਹ ਕਲੀਅਰ ਹੋ ਗਿਆ ਕਿ ਵਾਕਈ ਹੀ ਇਹ ਮੁਜਰਿਮ ਹੈ। ਜਦੋਂ ਇਹ ਕਲੀਅਰ ਹੋ ਗਿਆ ਕਿ ਇਹ ਮੁਜਰਿਮ ਹੈ, ਤਾਂ ਕੇਜਰੀਵਾਲ ਨੂੰ ਇਹ ਚਾਹੀਦਾ ਕਿ ਇਹੋ ਜਿਹੇ ਮੁਜਰਿਮਾਂ ਨੂੰ ਜਿਹੜੇ ਬੇਅਦਬੀਆਂ ਦੇ ਮਾਮਲਿਆਂ ਦੇ ਵਿੱਚ ਅੱਗੇ ਹੋਣ, ਉਹਨਾਂ ਨੂੰ ਤੁਸੀਂ ਟਿਕਟਾਂ ਤਾਂ ਛੱਡੋ ਪਰੇ, ਉਹਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢੋ ਉਸ ਨੂੰ, ਤਾਂ ਕਿ ਦੂਸਰਿਆਂ ਨੂੰ ਹੋਰ ਸਜ਼ਾ ਕੰਨ ਹੋ ਜਾਣ। ਅੱਗੇ ਨੂੰ ਕੋਈ ਕਿਸੇ ਵੀ ਧਾਰਮਿਕ ਮਾਮਲੇ ਦੇ ਵਿੱਚ ਕਿਸੇ ਵੀ ਗ੍ਰੰਥ ਸਾਹਿਬ ਦੀ, ਕਿਸੇ ਵੀ ਕੁਰਾਨ ਸ਼ਰੀਫ ਦੀ ਜਾਂ ਬਾਈਬਲ ਗੀਤਾ ਦੀ ਤੋਹੀਨ ਕਰਨ ਤੋਂ ਪਹਿਲਾਂ ਅਗਲਾ 100 ਵਾਰੀ ਸੋਚੇ।
ਅੱਛਾ ਬਿੱਟੂ ਜੀ, ਤੁਹਾਤੋਂ ਇੱਕ ਮੈਂ ਹੋਰ ਗੱਲ ਪੁੱਛੂੰਗਾ ਕਿ ਹੁਣ ਚਲੋ ਠੀਕ ਹੈ, ਜਿਵੇਂ ਵੀ ਹੈ, ਬਹੁਤ ਵਿਰੋਧ ਤੋਂ ਬਾਅਦ ਪਾਰਟੀ ਨੇ, ਆਮ ਆਦਮੀ ਪਾਰਟੀ ਨੇ ਜੋ ਟਿਕਟ ਕੱਟਤਾ ਔਰ ਜੋ ਹੈ ਨਵਾਂ ਬੰਦਾ ਲਾਤਾ ਉਸ ਜਗ੍ਹਾ ਦੇ ਉੱਪਰ, ਕੀ ਕਿਸੇ ਹੱਦ ਤੱਕ ਸੰਤੁਸ਼ਟੀ ਮਨਾਂ ਨੂੰ ਤੁਹਾਡੇ, ਤੁਸੀਂ ਵੀ ਵਿਰੋਧ ਕਰਨ ਵਾਲਿਆਂ ਦੇ ਵਿੱਚ ਪਹਿਲੀ ਕਤਾਰ ਦੇ ਵਿੱਚ ਸੀਗੇ, ਕੀ ਸੰਤੁਸ਼ਟੀ ਮਿਲੀ?
ਨਹੀਂ, ਹਜੇ ਸਾਡੀ ਸੰਤੁਸ਼ਟੀ ਨਹੀਂ ਹੋਈ, ਕਿਉਂਕਿ ਜੋ ਸਾਡਾ ਮੰਗ ਸੀ, ਮੰਗ ਇਸ ਨੂੰ ਇਹ ਨਹੀਂ ਸੀ ਕਿ ਇਸ ਨੂੰ ਟਿਕਟ ਇਸ ਦਾ ਕੈਂਸਲ ਕੀਤਾ ਜਾਵੇ। ਸਾਡੀ ਮੰਗ ਇਹ ਸੀ ਕਿ ਇਸ ਨੂੰ ਪਾਰਟੀ ਤੋਂ ਨਿਲੰਬਿਤ ਕੀਤਾ ਜਾਵੇ, ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਇਆ ਜਾਵੇ। ਸਾਡੀ ਇਹ ਮੰਗ ਸੀ। ਅੱਜ ਵੀ ਸਾਡੀ ਇਹ ਮੰਗ ਹੈ, ਕੱਲ੍ਹ ਵੀ ਸਾਡੀ ਇਹ ਮੰਗ ਸੀ ਔਰ ਆਉਣ ਵਾਲੀ ਕੱਲ੍ਹ ਨੂੰ ਵੀ ਇਹੀ ਮੰਗ ਹੈ। ਜਦ ਤੱਕ ਪਾਰਟੀ ਇਸ ਨੂੰ ਬਾਹਰ ਦਾ ਰਸਤਾ ਨਹੀਂ ਦਿਖਾਉਂਦੀ, ਅਸੀਂ ਆਪਣੇ ਮੁਜ਼ਾਹਰੇ, ਧਰਨੇ ਜਾਰੀ ਰੱਖਾਂਗੇ।
ਜੀ, ਔਰ ਸਰ, ਹੁਣ ਸਾਰਾ ਕੁਝ ਹੋ ਗਿਆ ਹੈ ਔਰ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਕਿ ਆਮ ਆਦਮੀ ਪਾਰਟੀ ਨੇ ਜੋ ਕਰਨਾ ਸੀਗਾ ਉਹ ਕਰਤਾ। ਬਿੱਟੂ ਸਾਹਿਬ ਕਹਿੰਦੇ ਕਿ ਸਾਡੀ ਸੰਤੁਸ਼ਟੀ ਨਹੀਂ ਹੈ। ਕੀ ਤੁਸੀਂ ਸੰਤੁਸ਼ਟ ਹੋ? ਔਰ ਜੇ ਤੁਸੀਂ ਸੰਤੁਸ਼ਟ ਨਹੀਂ ਹੋ ਤਾਂ ਸੰਤੁਸ਼ਟੀ ਕਿਵੇਂ ਹੋਊਗੀ?
ਨਹੀਂ, ਸੰਤੁਸ਼ਟ ਤਾਂ ਅਸੀਂ ਹੈ ਹੀ ਨਹੀਂ। ਐਡੀ ਵੱਡੀ ਬੇਅਦਬੀ ਹੋ ਗਈ, ਸਾਡੇ ਤਾਂ ਵਲੂੰਧਰੇ ਜਿਹੜੇ ਆ ਉਹ ਮਤਲਬ ਸਾਡਾ ਜਿਹੜਾ ਜ਼ਮੀਰ ਹੈ ਉਹ ਨਹੀਂ ਹੈ। ਸਾਡੀ ਸੰਤੁਸ਼ਟੀ ਨਹੀਂ ਹੈਗੀ। ਅਸੀਂ ਕਿਸ ਚੀਜ਼ ਤੋਂ ਨਹੀਂ ਨਾ ਖੁਸ਼ ਹਾਂ, ਕਿਉਂਕਿ ਸਾਡੇ ਕੁਰਾਨ ਸ਼ਰੀਫ ਤੋਂ ਉੱਪਰ ਸਾਨੂੰ ਕੁਛ ਨਹੀਂ ਹੈ। ਅਸੀਂ ਤਾਂ ਲੋਕਾਂ ਨੂੰ ਇਹ ਕਹਿੰਦੇ ਹਾਂ ਕਿ ਇਹੋ ਜਿਹੀ ਪਾਰਟੀ ਦਾ ਸਾਥ ਛੱਡੋ, ਇਹਨਾਂ ਨੂੰ ਤਾਂ ਵੋਟ ਦੇਣ ਦਾ ਮਤਲਬ ਹੀ ਨਹੀਂ ਪੈਦਾ ਹੁੰਦਾ ਕਿ ਸਾਡਾ ਕੋਈ ਵੀ ਮੁਸਲਮਾਨ ਭਾਈ ਇਹਨਾਂ ਨੂੰ ਵੋਟ ਦੇਵੇ। ਮੈਂ ਕੱਲ੍ਹ ਇੱਕ ਪੰਫਲੇਟ ਛਪਿਆ ਦੇਖਿਆ, ਸੋਸ਼ਲ ਮੀਡੀਆ 'ਤੇ ਵੀ ਵਾਇਰਲ ਹੋਇਆ ਸੀਗਾ। ਉਹਦੇ ਵਿੱਚ ਇੱਕ ਸਪੈਸ਼ਲ ਨੋਟ ਥੱਲੇ ਦਿੱਤਾ ਹੋਇਆ ਸੀ ਕਿ ਜਿਹੜਾ ਵੀ ਕੋਈ ਮੁਸਲਿਮ, ਉਹ ਮਤਲਬ ਮੁਸਲਿਮ ਆਮ ਆਦਮੀ ਕੋਈ ਇਹਨਾਂ ਨੂੰ ਝਾੜੂ ਦੇ ਨਿਸ਼ਾਨ 'ਤੇ ਵੋਟ ਪਾਊਗਾ ਤਾਂ ਉਹ ਅੱਲਾ ਦੀ ਬਾਰਗਾਹ ਦੇ ਵਿੱਚ ਅੱਲਾ ਦਾ ਦੇਣਦਾਰ ਹੋਊਗਾ, ਕਿਉਂਕਿ ਅਸੀਂ ਇਹੋ ਜਿਹੇ ਕੁਰਾਨ ਸ਼ਰੀਫ ਦੀ ਬੇਅਦਬੀ ਕਰਾਉਣ ਵਾਲੇ ਪਾਰਟੀ ਨੂੰ ਵੋਟ ਦਈਏ? ਲੱਖ ਲਾਹਨਤ ਹੈ ਸਾਡੇ ਤੇ। ਸਾਡੇ ਤੇ ਮੁਸਲਮਾਨ ਦਾ ਹੋਣ ਦਾ ਵੀ ਕਲੰਕ, ਅਸੀਂ ਕਲੰਕਿਤ ਹਾਂ ਜੇ ਅਸੀਂ ਫਿਰ ਵੀ ਝਾੜੂ ਦੇ ਨਿਸ਼ਾਨ ਤੇ ਅਸੀਂ ਵੋਟਾਂ ਪਾਉਂਦੇ ਰਹੇ।
ਜੀ ਸ਼ਫੀਕ ਸਾਹਿਬ, ਤੁਸੀਂ ਸਮਾਂ ਕੱਢਿਆ ਔਰ ਜਦੋਂ ਵੀ ਤੁਹਾਨੂੰ ਬੁਲਾਉਂਦੇ ਆ ਇੱਕ ਕਾਲ ਦੇ ਉੱਪਰ ਤੁਸੀਂ ਆ ਜਾਂਦੇ ਹੋ, ਉਹਦੇ ਵਾਸਤੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡਾ, ਧੰਨਵਾਦੀ ਹਾਂ। Thank you.
ਬਹੁਤ ਬਹੁਤ ਸ਼ੁਕਰੀਆ ਮਾਮੂਨ ਸਾਹਿਬ, ਅਸੀਂ ਤੁਹਾਡਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਜਿਹੜੇ ਇਹੋ ਜਿਹੇ ਮੁੱਦੇ ਨੇ ਇਹਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਂਦੇ ਹੋ। ਅਸੀਂ ਤੁਹਾਡੇ ਥਰੂ ਆਪਣੀ ਗੱਲ ਲੋਕਾਂ ਦੇ ਸਾਹਮਣੇ, ਅਸੀਂ ਲੋਕਾਂ ਨੂੰ ਜਾਗਰੂਕ ਕਰਦੇ ਹਾਂ। ਇਹਦੇ ਵਿੱਚ ਤੁਹਾਡਾ ਵੀ ਬਹੁਤ ਵੱਡਾ ਸਹਿਯੋਗ ਹੈ, ਅਸੀਂ ਤੁਹਾਡੇ ਵੀ ਬਹੁਤ ਸ਼ੁਕਰਗੁਜ਼ਾਰ ਹਾਂ।
ਸ਼ੁਕਰੀਆ ਜੀ। ਬਿੱਟੂ ਸਾਹਿਬ, ਤੁਹਾਡਾ ਵੀ ਆਉਣ ਵਾਸਤੇ ਬਹੁਤ ਬਹੁਤ ਸ਼ੁਕਰੀਆ ਜੀ।
Thank you, thank you very much. ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਤੁਸੀਂ ਇਸ ਚੀਜ਼ ਦਾ ਇੱਕ ਸਾਰੀਆਂ ਕਮਿਊਨਿਟੀਆਂ ਦੇ ਉੱਪਰ ਅਹਿਸਾਨ ਕਰ ਰਹੇ ਹੋ ਕਿ ਜਿਹੜੀਆਂ ਇਹ ਗੱਲਾਂ ਚੱਕ ਕੇ ਲੈ ਕੇ ਜਾ ਰਹੇ ਹੋ।
ਬਹੁਤ ਬਹੁਤ ਸ਼ੁਕਰੀਆ ਬਿੱਟੂ ਸਾਹਿਬ। ਆਪਾਂ ਗੱਲ ਕਰ ਰਹੇ ਸੀ ਸ਼ਫੀਕ ਚੌਹਾਨ ਸਾਹਿਬ ਦੇ ਨਾਲ ਔਰ ਬਿੱਟੂ ਚੌਹਾਨ ਸਾਹਿਬ ਦੇ ਨਾਲ। ਆਪਣੀ ਪਾਰਟੀਆਂ ਦੇ ਪਲੇਟਫਾਰਮ ਤੋਂ ਇਹਨਾਂ ਨੇ ਪ੍ਰੋਟੈਸਟ ਵੀ ਕੀਤੇ ਨੇ, ਇਹਨਾਂ ਨੇ ਮੁਖਾਲਫਤ ਵੀ ਕੀਤੀ ਹੈ ਨਰੇਸ਼ ਯਾਦਵ ਦੀ। ਹੁਣ ਅੱਜ ਜਦੋਂ ਟਿਕਟ ਕੱਟ ਗਿਆ ਹੈ ਨਰੇਸ਼ ਯਾਦਵ ਦਾ, ਤਾਂ ਉਸ ਮੁੱਦੇ ਤੇ ਅਸੀਂ ਦੁਬਾਰਾ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਗੱਲ ਕੀਤੀ ਇਹਨਾਂ ਦੇ ਨਾਲ ਔਰ ਇਹਨਾਂ ਦਾ ਕਹਿਣਾ ਕਿ ਹਲੇ ਇਹ ਇਹਨਾਂ ਦੀ ਸੰਤੁਸ਼ਟੀ ਨਹੀਂ ਹੈ, ਸੈਟਿਸਫੈਕਸ਼ਨ ਨਹੀਂ ਹੈ। ਜਦੋਂ ਤੱਕ ਨਰੇਸ਼ ਯਾਦਵ ਨੂੰ ਆਮ ਆਦਮੀ ਪਾਰਟੀ ਐਕਸਪੈਲ ਨਹੀਂ ਕਰਦੀ, ਨਿਲੰਬਿਤ ਨਹੀਂ ਕਰਦੀ, ਉਦੋਂ ਤੱਕ ਇਹਨਾਂ ਦਾ ਰੋਸ ਆਮ ਆਦਮੀ ਦੇ ਪਾਰਟੀ ਦੇ ਨਾਲ ਰਹੇਗਾ, ਕਿਉਂਕਿ ਇਹ ਬਹੁਤ ਬੜਾ ਮੁੱਦਾ ਹੈ ਕੁਰਾਨ ਸ਼ਰੀਫ ਦੀ ਬੇਅਦਬੀ ਦਾ, ਔਰ ਜਿਹਦੇ ਨਾਲ ਮੁਸਲਮਾਨਾਂ ਦੇ, ਨਾ ਸਿਰਫ ਮਲੇਰਕੋਟਲੇ ਦੇ, ਪੰਜਾਬ ਦੇ, ਬਲਕਿ ਪੂਰੇ ਹਿੰਦੁਸਤਾਨ ਦੇ ਜੋ ਮੁਸਲਮਾਨ, ਉਹਨਾਂ ਦੇ ਜੋ ਹਿਰਦੇ ਹੈ ਉਹ ਵਲੂੰਧਰੇ ਗਏ ਹਨ। ਇਹਨਾਂ ਸ਼ਬਦਾਂ ਦੇ ਨਾਲ ਵਿਦਾ ਲਊਂਗਾ, ਫਿਰ ਐਸੇ ਹੀ ਟੌਪਿਕਸ ਨਾਲ ਦੁਬਾਰਾ ਹਾਜ਼ਰ ਹੋਵਾਂਗੇ। Till then, thank you, thank you very much.